ਮਿੱਤਰੋ, ਕਣਕ ਨੂੰ ਲਾਉਣਾ ਸੀ ਪਾਣੀ ਤੇ ਮੌਸਮ ਵੀ ਤੁਸੀਂ ਦੇਖੋ ਵੀ ਆਹ ਵੇਖੋ ਖਰਾਬ ਹੋਇਆ ਪਿਆ ਤੁਹਾਡੇ ਸਾਹਮਣੇ। ਸੋਚਿਆ ਵੀ ਪਾਣੀ ਲਾ ਦਈਏ, ਅੱਜ ਪੰਦਰਾਂ ਕੁ ਦਿਨ ਹੋ ਗਏ ਸੀਗੇ ਤੇ ਬੱਲੀਆਂ ਤੇ ਕਣਕਾਂ। ਤਾਂ ਮਿੱਤਰੋ, ਇੱਕ ਗਵਾਂਢੀ ਆਇਆ ਮਿੱਤਰੋ ਖੇਤ ਦਾ, ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਯਾਰ ਵੀ ਅੱਜ ਪਾਣੀ ਲਾ ਦਈਏ ਆਪਾਂ ਖੇਤ ਨੂੰ। ਕਹਿੰਦਾ ਲਾ ਦੇ ਆਦਾ, ਜੇ ਐਂ ਖਾਂਦੀ ਪੀਂਦੀ ਡਿੱਗੂ ਤਾਂ ਫਿਰ ਕਿੱਡੀ ਗੱਲ ਆ, ਤਾਂ ਫਿਰ ਇਹਨੂੰ ਬਚਾਵੇਂਗਾ ਕਿਵੇਂ? ਮੈਂ ਕਿਹਾ ਇਹ ਵੀ ਗੱਲ ਸਹੀ ਹੈ ਵੀ ਆਪਾਂ ਤਾਂ ਮਿਹਨਤ ਹੀ ਕਰਨੀ ਆ, ਆਪਾਂ ਬਚਾ ਵੀ ਕਿੰਨਾ ਕੁ ਸਕਦੇ ਆ। ਉਹ ਵੀ ਗੱਲ ਵੀ ਮੈਨੂੰ ਦਮ ਲੱਗੀ ਤੇ ਮੈਂ ਕਿਹਾ ਯਾਰ ਲਾ ਦਿੰਨੇ ਆ ਫਿਰ ਆਪਾਂ ਪਾਣੀ, ਦੇਖੀ ਜਾਊ ਕਣਕ ਨੂੰ। ਹੋਇਆ ਕੀ ਜੀ, ਫੇਰ ਇਹਨੇ ਬਈ ਤੇ ਨੱਕੇ ਬੰਨੇ ਫੋਰ ਕੇ ਤੇ ਮੋਟਰ ਛੱਡਣ ਦਾ ਇਰਾਦਾ ਹੀ ਬਣਦਾ ਸੀ। ਇੰਨੇ ਇੱਕ ਹੋਰ ਆ ਗਿਆ ਗਵਾਂਢੀ ਤੁਰਿਆ ਫਿਰਦਾ, ਆਦਾ ਪਾਣੀ ਲਾਉਣਾ? ਮੈਂ ਕਿਹਾ ਹਾਂ। ਆਦਾ ਯਾਰ ਉੱਤੇ ਮੌਸਮ ਤਾਂ ਦੇਖ ਲਾ, ਦਾ ਇੰਨੇ ਇੰਨੇ ਬੱਦਲ ਆ ਤੇ ਮੌਸਮ ਤਾਂ ਹੋਇਆ ਪਿਆ ਮਿੱਤਰਾ ਖਰਾਬ, ਤੇ ਤੂੰ ਇਸ ਮੌਸਮ ਦੇ ਵਿੱਚ ਪਾਣੀ ਲਾਉਣਾ? ਉਹ ਮੈਂ ਕਿਹਾ ਐਂ ਥੋੜੀ ਆ ਵੀ ਜੇ ਖਾਂਦੀ ਪੀਂਦੀ ਡਿੱਗੂਗੀ ਫੇਰ? ਮੈਂ ਕਿਹਾ ਡਿੱਗੇ ਬਿਨਾਂ ਇਹ ਰਹਿੰਦੀ ਵੀ ਨਹੀਂ। ਭਰਾਵਾ ਕਹਿੰਦਾ ਜੇ ਇਹਦਾ ਕੱਚੀ ਕੰਧ ਨੂੰ ਆ ਤਾਂ ਆਪਾਂ ਧੱਕੇ ਨਾਲ ਸਿੱਟਾਂਗੇ ਤਾਂ ਦਾ ਉਹ ਡਿੱਗੂਗੀ, ਜੇਕਰ ਆਪਾਂ ਉਹਨੂੰ ਧੱਕਾ ਹੀ ਨਾ ਲਾਇਆ ਤਾਂ ਕੰਧ ਉਹ ਕਦੇ ਡਿੱਗਦੀ ਵੀ ਨਹੀਂ। ਮੈਨੂੰ ਉਹਦੀ ਗੱਲ ਵਿੱਚ ਵੀ ਮਿੱਤਰੋ ਦਮ ਲੱਗਿਆ। ਹਾਸੀ ਮਜ਼ਾਕ ਦੇ ਵਿੱਚ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀ ਜਾਂਦੇ ਆਪਾਂ। ਹੁਣ ਤੁਸੀਂ ਦੱਸਿਓ ਵੀ ਪਾਣੀ ਲਾਈਏ ਕਿ ਨਾ ਲਾਈਏ ਮਿੱਤਰੋ। ਤਾਂ ਆਹ ਕਣਕ ਦੀ ਕੰਡੀਸ਼ਨ ਆ, ਪੰਦਰਾਂ ਦਿਨ ਹੋਏ ਅੱਜ ਪਾਣੀ ਲੱਗਿਆ ਨੂੰ ਜੀ।